Ô mọi người ơi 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 mọi người ਦੀ ਭਾਰੀ ਕਿੰਨੀ ਹੋ ਰਹਾ ਹੋ ਆਪਣੀ ਇੱਕ ਗੂਗਲ ਦੇ ਪਾਵਰ ਮੈਂਟਾ ਕਿ ਕਰਨਾ ਹੋ चो वास्ते जिसे दो मीट प्रधान चुने जाने से जी अज हमने मीटिंग अः पूरी जी पीसफुल माहौल वच्जे ढंग कंडक्ट हुई है ਜੀ ਦੇ ਚ ਸਰਬ ਚਮਤੀ ਨਾਲ ਦੋਵੇਂ ਵੀ ਪ੍ਰਧਾਨ ਚੁਣੇ ਗਏ ਨੇ ਜਿਹੜੇ ਸੀਨੀਅਰ ਆਪਣੇ ਇਤਿ ਪ੍ਰਧਾਨ ਨੇ ਸ਼੍ਰੀ ਮਤੀ ਜਸਵੀਰ ਕੌਰ ਵਾਰਡ ਨੰਬਰ ਕਿਹੜਾ ਜੀ ਇਹਨਾਂ ਦਾ ਵਾਰਡ ਨੰਬਰ 9 ਤੋਂ ਤੇ ਦੂਜੇ ਜਿਹੜੇ ਵੀ ਪ੍ਰਧਾਨ ਨੇ ਸ਼੍ਰੀ ਮਤੀ ਸਿਂਦਰ ਕੌਰ ਵਾਰਡ ਨੰਬਰ 2 ਤੋਂ ਚੁਣੇ ਗਏ ਨੇ ਸ੍ਰੀ ਬਲੀ ਸਾਰਿਆਂ ਦੇ ਸਹਿਯੋਗ ਨਾਲ ਸਾਰੇ ਕਮਿੰਦੇ ਅੰਮ੍ਰਿਤ ਸਾਹਿਬਾਨ ਨੇ ਪ੍ਰਧਾਨ ਜੀ ਨੇ ਤੇ ਉਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਵਧੀਆ ਤਰੀਕੇ ਤੋਂ ਇਸ ਫੂਕੀਕੇ ਨਾਲ ਚੋਣ ਹੋਈ ਹੈ ਇੱਕ ਹੋਰ ਮੈਚ ਦੇ ਵਿੱਚ ਐਡ ਕਰਨੀ ਚਾਹਾਂਗਾ ਕਿ ਇਨਸੀਡੈਂਟਲੀ ਸਾਡੇ ਪੁਸ਼ੀਐਸ ਜੀ ਕੇ ਜੀ ਇਸ ਵੇਲੇ ਨਗਰ ਕੌਂਸਲ ਲਹਿਰਾ ਦੇ ਜਿਹੜੇ ਪ੍ਰਧਾਨ ਨੇ ਉਹ ਵੀ ਗੁੰਮਨ ਨੇ ਤੇ ਦੋਨੇ ਜਿਹੜੇ ਉਪ ਪ੍ਰਧਾਨ ਨੇ ਉਹ ਵੀ ਗੁੰਮਨ ਚੁਣੇ ਗਏ ਸੋ ਇਹਨਾਂ ਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਪ੍ਰਸ਼ਾਸਨ ਨੂੰ ਥੈਂਕ ਯੂ ਜੋ ਜਸਤੀ ਹਾਜ਼ਰ ਹੈ। ਅੱਜ ਵਾਈਸ ਹੈ। ਖਾਂਤੀਪੁਰ ਤੋਂ ਸਿੱਕੇ ਸੀਨੀਅਰ ਵਾਈਸ ਪ੍ਰਧਾਨਾ ਲਾਤੇ। ਸੀਨੀਅਰ ਵਾਈਸ ਪ੍ਰਧਾਨ ਦੀ ਚੋਣ ਕੀਤੀ ਗਈ ਹੈ। ਜਿਸ ਦੇ ਵਿੱਚ ਮੈਡਮ ਜਸਵੀਰ ਭਾਰ ਨੂੰ ਸੀਨੀਅਰ ਵਾਈਸ ਪ੍ਰਧਾਨ ਅਤੇ ਸਿੰਦਰਪੁਰ ਨੂੰ ਜੂਨੀਅਰ ਵਾਈਸ ਪ੍ਰਧਾਨ ਚੁਣਿਆ ਗਿਆ। ਤੇ ਇਹ ਚੋਣ ਬਹੁਤ ਸੰਪੂਰਨal ਹੋਈ ਹੈ। ਮੈਂ ਇਹਨਾਂ ਨੂੰ ਆਪਣੇ ਵੱਲੋਂ ਸੂਚਨਾ ਨਗਰ ਕੌਂਸਲ ਵੱਲੋਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਤੇ ਸਾਡੇ ਲਈ ਹੋਰ ਵੀ ਸੁਪਾਗਾ ਦਿਨ ਹੈ ਕਿ ਸਾਡੇ ਨਰਹ ਹਲਕਾ ਦੇ ਐਨ ਐਲ ਐ ਦੇ 오ਹ ਮਿਨਿਸਟਰੀ ਲਈ ਤੁਹਾਈ ਲਈ ਸਾਰਾ ਨਰਹ ਹਲਕਾ ਹੀ ਬਧਾਈ ਦਾ ਪੱਤਰ ਹੈ ਕਿਉਂਕਿ ਸਾਡਾ ਅੱਜ ਵਿਸ਼ਤੇ ਦੇ ਵਿੱਚ ਦਾ ਹਿੱਸਾ ਹੋ ਗਿਆ ਪਹਿਲਾਂ ਹੀ ਕੋਈ ਉਹ ਬਸ ਰੱਖ ਰਹੇ ਸੀ ਨਾ ਮਿਹਨਤ ਵੱਲੋਂ ਨਾ ਖੰਡਾ ਵੱਲੋਂ ਹੁੰਤਾ ਮੰਨ ਲੱਗਦਾ ਹੋਰ ਵੀ ਲੜਾ ਸ਼ਹਿਰ ਤੇ ਲੜਾ ਹਲਕਾ ਤਰਕੀ ਮੰਨ ਲ ਜਾਏਗਾ ਕਿ ਸਾਡੇ ਨੇਮ ਤੇ ਅੰਮ੍ਰਲੇ ਜੋ ਸ਼੍ਰੀ ਗੁਰਿੰਦਰ ਸਿੰਘ ਜੀ ਉਹ ਪੂਰੀ ਮਿਹਨਤ ਵੀ ਕਰ ਰਹੇ ਨੇ ਤੇ ਹੁਣ ਹੋਰ ਵੀ ਕੋਈ ਕਸਰ ਨਹੀਂ ਛੱਡਣਗੇ ਤੇ ਮੈਂ ਸਾਰੇ ਐਮਸੀ ਸਾਹਿਬਾਨਾਂ ਨੂੰ ਆਪਣੇ ਸਮੂਹ ਚੇਅਰਮੈਨ ਨੂੰ ਨਗਰ ਕੌਂਸਲ ਦੀ ਟੀਮ ਨੂੰ ਸਾਡੇ ਮਾਨਯੋਗ ਡੀਐਸਪੀ ਸਾਹਿਬ ਬੈਠੇ ਨੇ ਮਾਨਯੋਗ ਅਗਰਸੀਅਨ ਸਾਹਿਬਾ ਬਖੇ ਨੇ ਇਹ ਪੂਰਾ ਧਿਆਨ ਚਲਾਈ ਦੇ ਰਹੇ ਨੇ ਲੱਗ ਕੇ ਵੱਲ ਤਾਂ ਮੈਂ ਇਹਨਾਂ ਸਾਰਿਆਂ ਤੋਂ ਪੂਰਨ ਸਹਿਯੋਗ ਦੀ ਆਸ ਕਰਦੀ ਹੋਈ ਸਾਰੇ ਸਾਡੀ ਟੀਮ ਤੋਂ ਪੂਰਨ ਸਹਿਯੋਗ ਦੀ ਆਸ ਕਰਦੀ ਹੋਈ ਉਹੀ ਉਹਨੇ ਕਰਦੀਆਂ ਕਿ ਲਹਰਾ ਸ਼ਹਿਰ ਪੂਰੀਆ ਕਰਕਤੀਆਂ ਦੀ ਲੀਹਾਂ ਤੇ ਹੋਏਗਾ ਤੇ ਲਹਰਾ ਸ਼ਹਿਰ ਆਪਣੇ ਆਪ ਦੇ ਵਿੱਚ ਕਲਮੁੰਨੇ ਦਾ ਸ਼ਹਿਰ ਬਣੇਗਾ ਸਾਰਿਆਂ ਦਾ ਨੂੰ ਬਹੁਤ ਬਹੁਤ ਵਧਾਈ ਵੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਹੁਤ ਖੁਸ਼ੀ ਦੀ ਗੱਲ ਹੈ ਮੰਤਰੀਪਦਨ ਮਿਲਣ ਜਾ ਰਿਹਾ ਹੈ ਲੋਕਾਂ ਦੀਆਂ ਦੁਆਵਾਂ ਇਹ ਸਾਹਿਬ ਦੀ ਮਿਹਨਤ ਦਾ ਲੋਕਾਂ ਦੀਆਂ ਦੁਆਵਾਂ ਦੇ ਨਾਲ ਅ ਮੁੱਖ ਮੰਤਰੀ ਸਾਹਿਬ ਨੇ ਦੂਰੰਦੇਸ਼ੀ ਦੀ ਨਿਗਾ ਨਾਲ ਉਹਨਾਂ ਦੇ ਰਹਿਨਮਾਈ ਹੇਠ ਮੰਤਰੀ ਸਰਦਾਰ ਜੇ ਸੌਚ ਕੰਜਾਰੇ ਨੇ ਤੇ ਬਹੁਤ ਖੁਸ਼ੀ ਦੀ ਗੱਲ ਤੁਸੀਂ ਪਹੁੰਚਣ ਨਹੀਂ ਚੱਲੀਗੇ ਤਾਂ ਕੋਸ਼ਿਸ਼ ਹੈ ਪਹੁੰਚਣ ਦੀ ਅਰਵਿੰਦ ਜੀ ਦੀਆਂ ਬਾਨੀਆਂ ਚੀਜ਼ਾਂ ਦੇ ਧੰਨਵਾਦ ਸਾਰਾ ਬਹੁਤ ਧੰਨਵਾਦ ਹੈ ਸਾਰੀ ਹਾਈ ਕਮਾਂਡ ਦਾ ਤੇਰੀਵਾਲ ਜੀ ਦਾ ਭਵੰਤਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਜੀ ਮੈਂ ਕੀ ਕਹਾਂਗਾ ਕਿ ਮੈਨੂੰ ਖੁਸ਼ੀ ਆ ਗਈ ਹੈ ਇੱਕ ਪ੍ਰਧਾਨ ਮੈਡਮ ਜੀ ਤੁਹਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਤੇ ਮੇਰੇ ਵੱਡੇ ਵੀਰ ਸ੍ਰੀ ਗੁਰਦੇਵ ਜੀ ਉਹਨਾਂ ਨੂੰ ਮੈਂ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦੇ ਰਹੀ ਹਾਂ ਤਦ ਨੇ ਮੈਨੂੰ ਉਸ ਆਲ ਦੇ ਗੱਲ ਸਮਝਿਆ ਕਿ ਮੈਂ ਵੀ ਆਪਣੀ ਕੋਸ਼ਿਸ਼ ਕਰਾਂਗੀ ਦਾ ਪਾਤਨ ਨਾਲ ਕੰਮ ਕਰਾਂਗੀ